ਧਰ ਲਓ ਵੀ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੇ ਨਬਜ਼ਾਂ ਖਿੱਚ ਦੇਣੀਆਂ ਵੀ ਭਾਈ ਇੰਨਾ ਇੰਨਾ ਪਾਣੀ ਕੱਢੀ ਜਾਓ। ਆਹ ਸਾਡੀ ਪ੍ਰੋਬਲਮ ਆ, ਪਿਛਲੇ ਸੋਲਾਂ ਦਿਨਾਂ ਤੋਂ ਅਸੀਂ ਸੌਂ ਕੇ ਨਹੀਂ ਵੇਖਿਆ। ਮੈਂ ਰਾਤ ਨੂੰ ਵੀ ਇੱਥੇ ਬੋਰੇ ਚੁੱਕਦਾ ਤੇ ਦਿਨੇ ਵੀ ਲਗਾਤਾਰ
ਲਗਾਤਾਰ
ਬਹੁਤ ਸੇਵਾ ਜੀ।
ਰਹੀ ਸਰ।
ਸਾਰੇ ਹੀ
ਏਦਾਂ ਸਾਡੀ ਅੱਗੇ ਵੀ ਤੁਸੀਂ ਆਏ ਨਾ ਭੱਜ ਕੇ ਮੀਡੀਆ ਵਾਲਿਆਂ ਨੇ ਮੈਂ ਤੁਹਾਡੇ ਗੱਲ ਕਰਤਾ ਬਾਦਲ ਸਾਹਿਬ ਕਿੰਨਾ ਪਾਣੀ ਆਇਆ, ਸਾਨੂੰ ਪੁੱਛੋ ਜੀ ਸਾਡੇ ਨਾਲ ਕੀ ਹੁੰਦੀ ਹੈ। ਬਹੁਤ ਵਧੀਆ ਗੱਲ ਤੁਸੀਂ ਅੱਜ ਸੁਣੀ ਹੈ, ਇੰਨੀ ਮੇਰੀ ਬੇਨਤੀ।
ਮੈਂ ਉਹੀ ਕਹਿ ਰਿਹਾ ਨਾ, ਹੁਣ ਕਿਸ ਚੀਜ਼ ਦੀ ਲੋੜ ਹੈ?
ਡੀਜ਼ਲ ਦੀ ਲੋੜ ਹੈ ਇਸ ਟਾਈਮ ਡੀਜ਼ਲ।
ਡੀਜ਼ਲ ਦੀ ਲੋੜ ਆ ਪ੍ਰਧਾਨ ਸਾਹਿਬ, ਜਿੰਨਾ ਵੀ ਕਰ ਸਕਦੇ।
ਤੁਸੀਂ ਤੁਸੀਂ ਐਂ ਕਰਦੇ ਆ, ਮੈਂ ਮੈਂ ਇੱਕ ਮਿੰਟ, ਮੇਰੀ ਗੱਲ, ਮੈਂ ਦਸ ਹਜ਼ਾਰ ਲੀਟਰ ਡੀਜ਼ਲ ਦਾ ਮੈਂ ਭੇਜ ਦੇਣਾ, ਜਦੋਂ ਖਤਮ ਹੋ ਗਿਆ ਮੈਨੂੰ ਦੱਸ ਦਿਓ, ਦਸ ਹਜ਼ਾਰ ਲੀਟਰ ਹੋਰ ਭੇਜ ਦਿਓ।
ਹਾਂਜੀ।
ਦੇਖੋ, ਮੈਂ ਤਾਂ ਰਾਹ 'ਚ ਹੀ ਗੱਲ ਕਰ ਰਿਹਾ ਸੀ, ਹਰ ਚਾਰ ਸਾਲ ਬਾਅਦ ਇੱਥੇ ਤਬਾਹੀ ਆ ਜਾਂਦੀ ਹੈ, ਚਾਰ ਸਾਲ ਕਿਸਾਨ ਜਮਾਂ ਪਿੱਛੇ ਚਲੇ ਜਾਂਦਾ ਤੇ ਇਹਦਾ ਐਂ ਕਰੋੜਾਂ ਰੁਪਈਏ ਸਰਕਾਰ ਦੇ ਖਰਾਬ ਹੋ ਜਾਂਦੇ, ਲੋਕਾਂ ਦੇ ਖਰਾਬ ਹੋ ਜਾਂਦੇ।
ਹਾਂਜੀ
ਤੇ ਆਪਾਂ ਇਹਨੂੰ ਪੱਕਾ ਹੀ ਇਲਾਜ ਕਰ ਦੇਣਾ।
ਸੋ ਨਿਹਾਲ।
ਇੱਕ ਤਾਂ ਇਹਨੂੰ ਥੋੜੀ ਦਰਿਆ ਹੈ, ਇਹਨੂੰ ਥੋੜ੍ਹੀ ਨੀਵਾਂ ਕਰਨਾ ਪੈਣਾ ਹਾਂਜੀ ਥੱਲੇ,
ਬਾਈ ਕਰਨੀ ਪੈਣੀ।
ਰਿਜ਼ਲਟ ਅੱਗੇ ਆ,
ਕਿਉਂਕਿ ਇੱਥੇ ਮਿੱਟੀ ਜਮਾ ਉੱਤੇ ਆ ਗਈ ਹੈ।
ਕਿ ਸਰ ਦੱਸੀ ਆਵਾਜ਼।
ਇਧਰ ਆ, ਲੰਘ ਲੈ ਮਾੜਾ।
ਇਹਨੂੰ ਕਰਕੇ ਇੱਥੇ ਪੱਕੀ ਸੜਕ ਬਣਾ ਕੇ ਤੇ ਵੱਡਾ ਜੋ ਜਿਵੇਂ ਹੁੰਦਾ ਨਾ ਉਹ ਲਾਉਣਾ ਪੈਣਾ, ਤਾਂ ਹੀ ਉਹ ਪੱਕਾ ਕਰੂਗਾ।
ਇੱਥੇ ਕਰਾਂ ਲੰਘ ਸਾਰੇ ਕੋਲ ਦਾ।
ਜਿਵੇਂ ਕੋਈ ਆਪਾਂ ਦਰਿਆ ਨੂੰ ਰੋਕਦੇ ਆ ਜਾਂ ਕੁਛ ਕਰਦੇ ਆ, ਆਹ ਕੱਚੀਆਂ ਨਾਲ ਨਹੀਂ ਹੁਣ ਕਦਾ ਬਹਿ ਜਾਂਦੇ ਆ, ਇਹਦਾ ਪੱਕਾ ਹੀ ਇਲਾਜ ਕਰਨਾ ਪੈਣਾ।
ਹਾਂਜੀ ਹਾਂਜੀ।
ਮੈਂ ਤਾਂ ਕਿਤੇ ਕਿਤੇ ਹੁਣ ਸੋਚ ਰਿਹਾ ਸੀ, ਦੇਖੋ ਹਰਿਆਣਾ ਨੇ ਵੀ ਹੁਣ ਧੱਕੇ ਨਾਲ ਆਪਾਂ ਤੋਂ ਪਾਣੀ ਲਿਆ, ਕਹਿੰਦਾ ਸਾਨੂੰ ਬੜ ਲੋੜ ਹੈ, ਤੇ ਜਦੋਂ ਨੁਕਸਾਨ ਹੋਇਆ ਕੋਈ ਸਹਾਇਤਾ ਦਿੱਤੀ ਉਹਨਾਂ ਨੇ?
ਮੈਂ ਕੋਈ ਨਹੀਂ ਦਿੱਤਾ।
ਜਦੋਂ ਦਾ ਪਾਣੀ ਚਾਹੀਦਾ ਉਦੋਂ ਤਾਂ ਦੂਜੇ ਸੂਬੇ ਕਹਿੰਦੇ ਸਾਡਾ ਹੱਕ ਹੈ, ਰਾਜਸਥਾਨ ਕਹਿੰਦੇ ਸਾਡਾ ਹੱਕ ਹੈ। ਜਦੋਂ ਨੁਕਸਾਨ ਹੁੰਦਾ ਉਦੋਂ ਸਾਡਾ ਹੱਕ ਨਹੀਂ ਕਿ ਤੁਸੀਂ ਨੁਕਸਾਨ ਭਰੋ। ਆਹ ਇੱਕ ਪਾਲਿਸੀ ਬਣਾਉਣੀ ਪੈਣੀ ਹੈ। ਦੂਜੀ ਗੱਲ ਤੁਸੀਂ ਦੱਸੋ, ਹੁਣ ਹਲੇ ਇਮੀਡੀਏਟਲੀ ਕਿਸ ਚੀਜ਼ ਦੀ ਆਪਾਂ ਕਰ ਸਕਦੇ ਹਾਂ ਸਪੋਰਟ? ਆਹ ਤਾਂ ਆਹ ਤਾਂ ਕੰਮ ਚੱਲਦਾ ਆਪਾਂ ਲੰਬਾ ਸਰਕਾਰ ਤੇ ਨਹੀਂ, ਹੁਣ ਕਿਸ ਚੀਜ਼ ਦੀ ਲੋੜ ਹੈ?
ਡੀਜ਼ਲ ਦੀ ਲੋੜ ਹੈ ਇਸ ਟਾਈਮ ਡੀਜ਼ਲ।
ਡੀਜ਼ਲ ਦੀ ਲੋੜ ਆ ਪ੍ਰਧਾਨ ਸਾਹਿਬ, ਜਿੰਨਾ ਵੀ ਕਰ ਸਕਦੇ।
ਤੁਸੀਂ ਤੁਸੀਂ ਐਂ ਕਰਦੇ ਆ, ਮੈਂ ਮੈਂ ਇੱਕ ਮਿੰਟ, ਮੇਰੀ ਗੱਲ, ਮੈਂ ਦਸ ਹਜ਼ਾਰ ਲੀਟਰ ਡੀਜ਼ਲ ਦਾ ਮੈਂ ਭੇਜ ਦੇਣਾ, ਜਦੋਂ ਖਤਮ ਹੋ ਗਿਆ ਮੈਨੂੰ ਦੱਸ ਦਿਓ, ਦਸ ਹਜ਼ਾਰ ਲੀਟਰ ਹੋਰ ਭੇਜ ਦਿਓ।
ਹਾਂਜੀ।
ਜੋ ਹੋ ਗਿਆ ਹੋ ਗਿਆ, ਉਹਦੀ ਆਪਾਂ ਗੱਲ ਕੀ ਕਰੀਏ, ਸਾਲ ਡੇਢ ਸਾਲ ਦਾ ਆਹ ਗਰੰਟੀ ਮੇਰੀ ਹੈ। ਲੀਟਰ ਦਾ ਸਭ ਤੋਂ ਕੱਲ੍ਹ ਕਿੱਥੋਂ ਭੇਜ ਦਾਂਗੇ ਜਿੱਥੇ ਚਾਹੀਏ, ਕਮੇਟੀ ਕੋਲ ਹੈ
ਬਸ ਹੈਗੀ ਸਾਰੇ ਬੰਦੇ ਜ਼ਿੰਮੇਵਾਰ ਹੈਗੇ।
ਕੋਈ ਜਗ੍ਹਾ ਨਹੀਂ। ਚਲੋ ਠੀਕ ਹੈ, ਸੋ ਦਸ ਹਜ਼ਾਰ ਲੀਟਰ ਇਮੀਡੀਏਟਲੀ ਜੇ ਲੋੜ ਹੋਵੇ ਮੈਨੂੰ ਦੱਸ ਦਿਓ, ਮੈਂ ਦਸ ਹਜ਼ਾਰ ਹੋਰ ਭੇਜ ਦਾਂਗਾ।
ਠੀਕ ਆ ਪ੍ਰਧਾਨ।